ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚ, ਉਹਦਾ ਨਵਾਂ ਹੀ ਕੰਮ ਸ਼ੁਰੂ ਕੀਤਾ ਜੀ ਵੀਰ ਜੀ ਹਨਾਂ ਨੇ, ਤੇ ਦੋ ਗਾਵਾਂ ਜਿਹੜੀਆਂ ਹੁਣ ਰਹਿ ਗਈਆਂ ਵੇਚਣ ਵਾਲੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਨਾਮ ਅਜੇਪ੍ਰੀਤ ਸਿੰਘ, ਪਿੰਡ ਨੇਪਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲਦਾ ਇੱਕ ਵਾਰੀ।
ਫੋਨ ਨੰਬਰ ਅੱਠ ਤਿੰਨ ਛੇ ਜ਼ੀਰੋ ਛੇ ਦੋ ਸੱਤ ਸੱਤ ਇੱਕ ਪੰਜ।
ਹਾਂਜੀ। ਠੀਕ ਆ।
ਹਾਂਜੀ।
ਤੇ ਵਪਾਰ ਦਾ ਹੀ ਕੰਮ ਫਿਰ ਆਪਣਾ ਜੀ ਨਵਾਂ ਹੀ ਸ਼ੁਰੂ ਕੀਤਾ?
ਹਾਂਜੀ ਹਾਂਜੀ ਵੀਰ ਜੀ, ਨਵਾਂ ਹੀ ਸ਼ੁਰੂ ਕੀਤਾ ਵੀਰ ਜੀ, ਨਵਾਂ ਹੀ ਸ਼ੁਰੂ ਕੀਤਾ।
ਠੀਕ ਆ।
ਹਾਂਜੀ, ਮੁੱਲ ਵੀ ਲੈਣ ਦੇਣ ਵਾਲੇ ਕਰਨੇ ਅੱਜ।
ਜਾਇਜ਼ ਹੀ ਕਰਨੇ?
ਜਾਇਜ਼ ਜੀ, ਜਾਇਜ਼ ਜੀ ਵੀਰ ਜੀ, ਬਿਲਕੁਲ ਜਾਇਜ਼।
ਠੀਕ ਆ।
ਹਾਂਜੀ, ਦੋ ਹੀ ਰਹਿ ਗਈਆਂ ਵੀਰ ਜੀ, ਪਹਿਲਾਂ ਤਿੰਨ ਹੀ, ਇੱਕ ਵੇਚ ਗਈ ਰਾਤ ਦੀ।
ਗਾਵਾਂ ਦੋ ਹੀ ਰਹਿ ਗਈਆਂ, ਪਹਿਲਾਂ ਤਿੰਨ ਸੀ। ਅੱਛਾ, ਠੀਕ ਆ।
ਹਾਂਜੀ, ਹੁਣ ਦੋ ਆ ਤੇ ਇੱਕ ਆ।
ਠੀਕ ਆ।
ਹਾਂਜੀ
ਚਲੋ ਫਿਰ ਪਹਿਲਾਂ ਜਿਹੜੀ ਆਹ ਵਾਲੀ ਗਾਂ ਵਾ।
ਹਾਂਜੀ ਵੀਰ ਜੀ, ਇਹਦੇ ਥੱਲੇ ਸੱਤ ਲੀਟਰ ਦੁੱਧ ਆ, ਆਪਾਂ ਛੇਆਂ ਦੀ ਗਾਰੰਟੀ ਦੇਵਾਂਗੇ।
ਅੱਛਾ,
ਬਾਕੀ ਠੰਡੀ ਧੀਰੀ ਹੈ, ਕਿੱਦਾਂ ਮਰਜ਼ੀ ਬਹੋ, ਇਹਨੂੰ ਮੰਗਾ ਪਾ ਲਈਦਾ।
ਠੀਕ। ਅੱਛਾ, ਠੀਕ ਆ।
ਹਾਂਜੀ, ਤੇ ਬੱਚਾ ਇਹਦਾ ਮਹੀਨੇ ਦਾ, ਮਹੀਨੇ ਦੀ ਸੂਈ, ਬੱਚਾ ਇਹਦਾ ਗਿਆ ਮਰ ਆਪਣੀ ਗੱਲ ਦਾ।
ਚਲੋ ਬੱਚਾ ਨਹੀਂ ਹੈਗਾ ਤੇ ਉਹਦਾ ਤੇ ਤੇ ਹੁਣ ਤੇ ਦੁੱਧ ਦੇ ਸਿਰ ਤੇ ਜਾਣੀਆਂ ਵਾ।
ਹਾਂਜੀ, ਬਾਕੀ ਵੇਖ ਲਿਆ ਆਪਣੀ ਸਮਝ ਨਾਲ। ਹਾਂਜੀ, ਬਾਕੀ ਠੰਡੀ ਸੀਲ ਆ।
ਤੇ ਥਣ ਵੀ ਇਹਦੇ ਲਾਗੇ ਤੇ ਦੇਖ ਸਕਦੇ ਜੀ।
ਹਾਂਜੀ
ਇਹ ਹੈ ਕਿ ਤਰ੍ਹਾਂ ਸੋਹਣੇ ਰੰਗ ਰੂਪ ਵਾਲੀ ਆ, ਕੱਦ ਕਾਠ ਵੀ ਠੀਕ ਆ।
ਹਾਂਜੀ ਵੀਰ ਜੀ,
ਦੁੱਧ ਹੁਣ ਛੇ ਕਿਲੋ ਕਹਿੰਦੇ ਕਿ ਪੱਕਾ ਜਿਹੜਾ ਹੈਗਾ ਵਾ। ਇਹ ਆ ਕਿ ਜਿੰਨਾ ਘਰ ਦੇ ਚਾਹ ਪਾਣੀ ਵਾਸਤੇ ਖੜਨੀਆਂ ਵਾ, ਉਹਨਾਂ ਦਾ ਜਿਹੜਾ ਸਾਰੀ ਜਾਊਗੀਆਂ ਚੰਗਾ।
ਹਾਂਜੀ ਵੀਰ ਜੀ, ਵੱਧ ਵੀ ਸਕਦੀ ਆ ਘਰੇ ਜਾ ਕੇ। ਹਾਂਜੀ,
ਲੈ ਜਾ ਵੀਰ ਜੀ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਫਿਰ ਆਪਾਂ ਮੁੱਲ?
ਮੁੱਲ ਵੀਰ ਜੀ ਲੈਣ ਦੇਣ ਵਾਲੇ ਕਰਦੀ ਫਿਰ, ਪਹਿਲੀ ਵੀਡੀਓ ਨਾ ਆਪਣੀ।
ਹਾਂਜੀ, ਲੈਣ ਦੇ ਨਾਲ ਜੀ। ਹਾਂਜੀ।
ਮੁੱਲ ਇਹਦਾ ਸਤਾਰਾਂ ਹਜ਼ਾਰ।
ਅੱਛਾ, ਵਿੱਚੋਂ ਛੋਟ ਛਾਟ ਕਰ ਦੋਗੇ?
ਹਾਂਜੀ, ਲੈਣ ਦੇਣ ਵਾਲਾ ਹੀ ਛੋਟ ਕਰ ਦਾਂਗੇ ਥੋੜੀ ਬਹੁਤੀ।
ਠੀਕ ਆ।
ਹਾਂਜੀ
ਇਹ ਹੈ ਕਿ ਫੋਨ ਲਾਵੇ ਕੋਈ।
ਹਾਂਜੀ, ਕੋਈ ਫੋਨ ਲਾਵੇ, ਮਾਨ ਤਾਨ ਥੋੜਾ ਬਹੁਤਾ ਕਰ ਦਾਂਗੇ, ਲੈਣ ਦੇਣ ਵਾਲਾ ਹੀ ਕੀਤਾ ਵੀਰ ਜੀ ਮੁੱਲ।
ਅੱਛਾ ਅੱਛਾ, ਠੀਕ ਆ।
ਹਾਂਜੀ,
ਤੇ ਹੁਣ ਆ ਗਈ ਆਪਣੇ ਦੂਸਰੇ ਨੰਬਰ ਤੇ।
ਇੱਕ ਹੁਣ ਆ ਆ। ਹਾਂਜੀ,
ਇਹਦੇ ਕੋਲ ਕਿੰਨਾ ਹੀ ਦੁੱਧ ਵੀਰ ਜੀ?
ਇਹਦੇ ਕੋਲੋਂ ਵੀ ਸੱਤ ਕਿਲੋ ਆ, ਆਪਾਂ ਛੇਆਂ ਦੀ ਇਹਦੇ ਥੱਲੇ ਵੀ ਗਾਰੰਟੀ ਦੇਵਾਂਗੇ।
ਠੀਕ ਆ, ਕਿ ਜਿਹੜਾ ਪੱਕਾ ਦੁੱਧ ਹੈਗਾ ਹੀ ਆ।
ਹਾਂਜੀ, ਪੱਕਾ। ਹਾਂਜੀ, ਕਿਹੜਾ ਪੱਕਾ ਵਾ।
ਇਹਨਾਂ ਦੀ ਗਾਂ ਬਣੀ ਕੋਈ ਕਿ ਨਹੀਂ?
ਨਹੀਂ ਨਹੀਂ ਵੀਰ ਜੀ, ਆ ਨਹੀਂ ਬਣੀ ਹਲੇ।
ਬਣੀਆਂ ਨਹੀਂ ਗਾੜੀ।
ਹਾਂ
ਤੇ ਇਹਦੇ ਵੀ ਥਣ ਲਾਗੇ ਤੋਂ ਦੇਖ ਸਕਦੇ ਜੀ। ਤੋਰਦੀ ਆ ਫਿਰ ਇਹਨਾਂ ਵੀ ਇੱਕ ਵਾਰੀ।
ਹਾਂ
ਦੁੱਧ ਜਿਹੜਾ ਇਹਦੇ ਕੋਲ ਵੀ ਛੇ ਲੀਟਰ ਹੀ ਦੱਸਦੇ ਮੌਕੇ ਤੇ। ਬਾਕੀ ਇਹ ਆ ਕਿ ਜਿਹੜੇ ਵੀਰਾਂ ਨੂੰ ਘਰ ਦੇ ਚਾਹ ਪਾਣੀ ਵਾਸਤੇ ਜ਼ਰੂਰਤ ਹੁੰਦੀ ਆ, ਚਾਹ ਪਾਣੀ ਦਾ ਜਿਹੜਾ ਵਧੀਆ ਸਾਰੀ ਜਾਊਗੀਆਂ ਘਰੇ। ਬਹੁਤੇ ਸਾਰੇ ਵੀਰ ਜਿਹੜੇ ਆ ਚਾਲੀ ਪੰਜਾਹ ਹਜ਼ਾਰ ਖਰਚਣ ਵਾਲੇ ਨਹੀਂ ਹੁੰਦੇ।
ਹਾਂਜੀ ਹਾਂਜੀ
ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਦਾ। ਦੁੱਧ ਦੋਵਾਂ ਦੇ ਕੋਲ ਹੀ ਛੇ ਛੇ ਕਿਲੋ ਕਹਿੰਦੇ।
ਬਾਕੀ ਵੀਰ ਜੀ ਆ ਵੀ ਠੰਡੀ ਸੀਲ, ਇਹਨੂੰ ਵੰਗਾ ਵੀ ਨਹੀਂ ਪਾਉਣ ਦੀ ਲੋੜ ਪੈਂਦੀ, ਇਦਾਂ ਹੀ ਪਈ ਜਾਊ।
ਠੀਕ ਆ।
ਹਾਂਜੀ।
ਤੇ ਆਹ ਕਿੰਨੇ ਦੀ ਦੇ ਦੇਣੀ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ ਲੈਣ ਦੇਣ ਵਾਲਾ ਇਹਦਾ ਵੀ।
ਜਾਇਜ਼ ਜਾਇਜ਼ ਕਰੀਏ ਇਹਦਾ ਵੀ, ਬਸ ਇਹ ਹੈ ਕਿ ਨਾ ਤੁਹਾਡਾ ਟਾਈਮ ਖਰਾਬ ਹੋਵੇ ਤੇ ਨਾ ਅਗਲੇ ਦਾ ਟਾਈਮ ਖਰਾਬ ਹੋਵੇ।
ਹਾਂਜੀ। ਇਹਦਾ ਅਠਾਰਾਂ ਹਜ਼ਾਰ ਜੀ।
ਅੱਛਾ, ਇਹਦਾ ਅਠਾਰਾਂ ਹਜ਼ਾਰ ਆ।
ਹਾਂਜੀ, ਲੈਣ ਦੇਣ ਵਾਲਾ।
ਠੀਕ ਆ,
ਬਾਕੀ ਮੌਕੇ ਤੇ ਕੋਈ ਮਾਣ ਤਾਨ ਕਰ ਦਾਂਗੇ।
ਮੌਕੇ ਤੇ ਛੋਟ ਛਾਟ ਕਰ ਦੋਗੇ।
ਹਾਂਜੀ।
ਠੀਕ ਆ, ਤੇ ਜੇ ਕੋਈ ਦੋਵੇਂ ਇਕੱਠੀਆਂ ਲੈ ਜਾਊਗਾ ਤੇ ਹੋਰ ਮਾਨ ਕਰ।
ਤੇ ਕੋਈ ਨਹੀਂ, ਬਾਕੀ ਹੋਰ ਮਾਣ ਤਾਨ ਕਰ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਾਕੀ ਦੋ ਟਾਈਮ ਸਾਡੇ ਘਰੇ ਕੋਈ ਚਵਾਈ ਕਰਕੇ ਖੜੇ, ਤਸੱਲੀ ਕਰਕੇ ਦੇ।
ਤਸੱਲੀ ਕਰਕੇ ਲੈ ਜੇ ਹਨਾ।
ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਓਕੇ।
ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਆਪਣੀ ਜ਼ਰੂਰ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਫੇਰ ਹੀ ਖੜਿਆ ਕਰੋ। ਤੇ ਬਾਕੀ ਕੋਈ ਵੀਰ ਫੋਨ ਲਾਵੇ, ਪਹਿਲੀ ਵੀਡੀਓ ਵਾ ਵੀਰ ਜੀ ਉਹਨਾਂ ਦੀ, ਕੋਈ ਵੀਰ ਆਪਣਾ ਵੇਸ ਚਾਹ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।